ਪੁਲਿਸ ਨਾਲ ਬਹੁਤ ਸਾਰੀ ਝਗੜ ਹੋਈ ਹੈ ਜੀ, ਸਾਹਮਣੇ ਦੇਖ ਸਕਦੇ ਹੋ ਬਹੁਤ ਝਪਟ ਹੋਈ ਹੈਗੀ। ਮੂਰੇ ਮੂਰੇ ਟਰੱਕ ਲਾ ਦਿੱਤਾ ਗਿਆ ਸੀ, ਟਰੱਕ ਨੂੰ ਪਰਾਂ ਕਰ ਦਿਆ, ਰੱਸਾ ਖੋਲਿਆ ਗਿਆ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਤੇ ਰੋਕਿਆ ਗਿਆ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਦੇਖ ਸਕਦੇ ਹੋ ਤੁਸੀਂ। ਤੇ ਕਿਸਾਨ ਵੀਰ ਪਹੁੰਚੇ ਹੋਏ ਨੇਗੇ ਤੇ ਤੇ ਸਾਹਮਣੇ ਦੇਖ ਸਕਦੇ ਹੋ ਗੱਲਬਾਤ ਚੱਲ ਰਹੀ ਆ, ਰੋਕ ਰਹੇ ਨੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ। ਕਿਸਾਨ ਆ ਰਹੇ ਨੇ ਦੂਰੋਂ ਦੂਰੋਂ ਤੇ ਰਾਹ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਇਹ ਟੈਂਕਰ ਲਾ ਕੇ ਰੋਕਿਆ ਗਿਆ ਸੀਗਾ, ਯੂਨੀਵਰਸਿਟੀ ਜਾਣ ਨਹੀਂ ਦਿੱਤਾ ਗਿਆ। ਤੇ ਬਾਕੀ ਦੇਖਦੇ ਆ ਅੱਗੇ ਕੀ ਰੂਪਰੇਖਾ ਹੁੰਦੀ ਹੈਗੀ। ਸਾਹਮਣੇ ਦੇਖ ਸਕਦੇ ਹੋ ਇਹ ਟੈਂਕਰ ਲਾ ਕੇ ਬੈਰੀਕੇਡ ਲਾ ਦਿੱਤੇ ਗਏ ਸੀਗੇ, ਇੱਥੇ ਰੱਸਾ ਬੰਨ ਦਿੱਤਾ ਸੀ, ਰੱਸਾ ਖੋਲ ਕੇ ਬਹੁਤ ਸਾਰੀ ਝੜਪ ਹੋਈ ਹੈਗੀ। ਯੂਨੀਵਰਸਿਟੀ ਨੂੰ ਰੋਕਣ, ਕਿਸਾਨਾਂ ਨੂੰ ਰੋਕ ਦਿੱਤਾ ਗਿਆ ਸੀ ਵੀ ਜਾਣ ਨਹੀਂ ਦਿੱਤਾ ਅੱਗੇ, ਪੁਲਿਸ ਤਾਇਨਾਤ ਆ, ਜਿਵੇਂ ਗੱਲਬਾਤ ਹੋਈ ਸੀਗੀ ਵੀ ਰੋਕਣਗੇ, ਪਰ ਅੱਗੇ ਦੇਖਦੇ ਆ ਕੀ ਰੂਪਰੇਖਾ ਹੈ। ਗੱਲਬਾਤ ਚੱਲ ਰਹੀ ਹੈਗੀ ਹਗੇ ਅੱਗੇ, ਤੇ ਦੇਖ ਸਕਦੇ ਹੋ ਤੁਸੀਂ ਗੱਲਬਾਤ ਚੱਲ ਰਹੀ ਹੈ, ਅੱਗੇ ਜਾਣ ਨਹੀਂ ਦਿੱਤਾ ਯਾਰ। ਪਹਿਲਾਂ ਬਹੁਤ ਸਾਰੀ ਝੜਪ ਹੋਈ ਆ ਵੀ ਕੀ ਦੇਖ ਸਕਦੇ ਹੋ ਤੁਸੀਂ। ਆ ਗਿਆ ਜੋਰਾਂ ਸ਼ੋਰਾਂ ਨਾਲ ਦੁਬਾਰਾ ਤੋਂ ਆ ਗਏ ਨੇਗੇ, ਦੇਖ ਸਕਦੇ ਹੋ ਅੱਗੇ ਗੱਡੀ ਲਾ ਦਿੱਤੀ ਗਈ ਆ ਦੁਬਾਰਾ ਫੇਰ ਪੁਲਿਸ ਆ ਜਿਹੜੀ ਉਹ ਤਾਇਨਾਤ ਕਰ ਦਿੱਤੀ ਗਈ ਹੈਗੀ। ਤੇ ਅੱਗੇ ਕੀ ਰੂਪਰੇਖਾ ਬਣਦੀ ਆ ਦੇਖ ਸਕਦੇ ਹੋ। ਦੁਬਾਰਾ ਜਿਹੜਾ ਕਾਫਲਾ ਉਹ ਚੱਲਿਆ ਗਿਆ ਹੈਗਾ। ਦੇਖ ਸਕਦੇ ਹੋ ਗੱਡੀ ਨੂੰ ਧੱਕਾ ਲਾ ਕੇ ਅੱਗੇ ਕਰ ਦਿੱਤਾ ਗਿਆ ਹੈਗਾ। ਗੱਡੀ ਨੂੰ ਧੱਕਾ ਲਾ ਕੇ ਅੱਗੇ ਕਰ ਦਿੱਤਾ ਗਿਆ ਹੈਗਾ। ਵਧ ਰਹੇ ਨੇ ਜੋਰਾਂ ਸ਼ੋਰਾਂ ਨਾਲ, ਬਹੁਤ ਰੋਕਣ ਦੀ ਕੋਸ਼ਿਸ਼ ਕਰ ਦਿੱਤੀ ਗਈ ਸੀਗੀ, ਪਰ ਫੇਰ ਵੀ ਅੱਗੇ ਵਧ ਰਹੇ ਨੇ ਨੌਜਵਾਨ। ਪੁਲਿਸ ਦੇ ਵੱਲੋਂ ਬਹੁਤ ਵੱਡੀ ਕਾਰਵਾਈ ਜਿਹੜੀ ਉਹ ਰਾਹ ਦੇ ਵਿੱਚ ਰੋਕਣ ਵਾਸਤੇ ਕਰ ਦਿੱਤੀ ਗਈ ਸੀ, ਫਿਰ ਵੀ ਚੱਲ ਰਿਹਾ ਨਾਲ ਦੀ ਨਾਲ। ਦੇਖ ਸਕਦੇ ਹੋ ਪੁਲਿਸ ਨੇ ਰੋਕ ਦਿੱਤਾ ਗਿਆ ਹੈਗਾ, ਦੇਖ ਸਕਦੇ ਹੋ ਰੋਕਿਆ ਜਾ ਰਿਹਾ ਹੈਗਾ ਪੁਲਿਸ ਦੇ ਵੱਲੋਂ, ਹਜੇ ਵੀ ਰੋਕਿਆ ਜਾ ਰਿਹਾ ਹੈਗਾ। ਤੇ ਰੂਟ ਰੂਟ ਆ ਜਿਹੜਾ ਉਹ ਐਸਐਸਪੀ ਮੈਡਮ ਦੇ ਵੱਲੋਂ ਦਿੱਤਾ ਗਿਆ ਸੀਗਾ, ਪਰ ਫਿਰ ਵੀ ਜਿਹੜਾ ਰੋਕਿਆ ਜਾ ਰਿਹਾ ਕਿਸਾਨਾਂ ਨੂੰ ਅੱਗੇ ਹੋ ਕੇ। ਹੋ ਸਕਦਾ ਅੱਗੇ ਬੈਰੀਕੇਟਿੰਗ ਹੋਰ ਹੋਈ ਹੋਵੇ, ਪਰ ਅੱਗੇ ਦੇ ਸੂਰਤ ਹਾਲ ਆ ਜਿਹੜੇ ਤੁਹਾਡੇ ਨਾਲ ਆ ਜਿਹੜੇ ਸਾਂਝੇ ਕਰਾਂਗੇ। ਨੌਜਵਾਨ ਭੱਜ ਰਹੇ ਨੇਗੇ, ਨੌਜਵਾਨ ਜਾ ਰਹੇ ਨੇ, ਆਗੂ ਵੀ ਭੱਜ ਰਹੇ ਨੇ।
ਪੰਜਾਬ ਕਿੱਡਾ ਵੱਡਾ ਸੀ ਤੇ ਪੰਜਾਬੀ ਬਣ ਗਏ ਏਡੀ ਕੁ, ਤੇ ਹੋਰ ਛੋਟਾ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਅੱਗੇ ਵੱਧ ਸਕਦੇ ਆ, ਨਹੀਂ ਤਾਂ ਆਪਾਂ ਅੱਗੇ ਵੱਧ ਨਹੀਂ ਸਕਦੇ। ਇਹਨਾਂ ਲਫ਼ਜ਼ਾਂ ਨਾਲ ਇਹਨਾਂ ਨੌਜਵਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਸਾਨੀ ਮੋਰਚੇ ਤੋਂ ਬਾਅਦ ਇਹ ਪੰਜਾਬ ਨੂੰ ਇੱਕ ਇੱਕ ਜਗ੍ਹਾ ਤੇ ਲਿਆ ਕੇ ਇੱਕ ਸਟੇਜ ਤੇ ਲਿਆਂਦਾ। ਬਹੁਤ ਬਹੁਤ ਧੰਨਵਾਦ। ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਬੰਨ ਕੇ ਬੇਨਤੀ ਹੈ, ਬੈਠ ਜਾਓ ਭਾਈ, ਹੱਥ ਬੰਨ ਕੇ ਬੇਨਤੀ ਹੈ, ਬਹਿ ਜਾਓ।
ਤੋਂ ਉਹਨਾਂ ਨੂੰ ਕਹਾਂਗਾ ਕਿ ਉਹ ਅੱਗੇ ਗੱਲ
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਵਿਦਿਆਰਥੀ ਸਾਥੀਓ, ਵੱਖ-ਵੱਖ ਜਥੇਬੰਦੀਆਂ ਦੇ ਪੰਥਕ ਆਗੂਆਂ ਸਾਥੀਓ ਤੇ ਸਾਡੇ ਕਿਸਾਨ ਮਜ਼ਦੂਰ ਸਾਥੀਓ, ਅੱਜ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਹੈ ਕਿ ਆਪਾਂ ਇੱਕ ਲੜਾਈ ਜਿੱਤ ਕੇ ਅੱਜ ਉਸ ਲੜਾਈ ਦਾ ਜਸ਼ਨ ਤੇ ਉਹਦੀ ਅੱਗੇ ਤਿਆਰੀ ਜਿਹੜੀ ਉਹਦੀ ਵਿਉਂਤਬੰਦੀ ਵਾਸਤੇ ਇਕੱਠੇ। ਸਾਥੀਓ, ਮੈਂ ਆਪਣੀ ਪੰਜਾਬ ਕਿਸਾਨ ਯੂਨੀਅਨ ਦੀ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਹਮਾਇਤ ਦੇਣ ਆਇਆ।